Gurmat Sangeet academy ਜਿਹੜੀ ਕਿ mansa ਵਿਖੇ ਚੱਲ ਰਹੀ ਹੈ, ਇਹ ਸੰਗੀਤ ਅਕੈਡਮੀ ਗੁਰਦੁਆਰਾ ਗੁਰਮਤਿ ਪ੍ਰਕਾਸ਼ ਸਾਹਿਬ ਤੇ khalsa aid ਦੇ ਸਹਿਯੋਗ ਦੇ ਨਾਲ ਭਾਈ ਸੁਖਵਿੰਦਰ ਸਿੰਘ ਨੇ ਉਹਨਾਂ ਦੇ ਗ੍ਰਹਿ ਵਿਖੇ ਜਿਹੜੀ ਚਲਾਈ ਜਾ ਰਹੀ ਹੈ। ਇਸ ਅਕੈਡਮੀ ਦੇ ਵਿੱਚ ਇਸ ਵੇਲੇ ਤੀਹ ਦੇ ਨੇੜੇ ਜਿਹੜੇ ਵਿਦਿਆਰਥੀ ਨੇ ਸਿੱਖਣ ਵਾਲੇ, ਉਹ ਇੱਥੋਂ ਇਸ ਅਕੈਡਮੀ ਤੋਂ ਲਾਹਾ ਲੈ ਰਹੇ ਹਨ। ਕੋਈ ਵੀ ਵੀਰ ਭੈਣ, ਕੋਈ ਸਾਡੇ ਬੱਚੇ ਜਿਹੜੇ ਇੱਥੇ ਕੀਰਤਨ ਸਿੱਖਣ ਆਉਂਦੇ ਨੇ, ਉਹਨਾਂ ਦੀਆਂ ਸੇਵਾਵਾਂ ਨਿਸ਼ੁਲਕ ਨੇ, ਉਹਨਾਂ ਤੋਂ ਕੋਈ ਪੈਸਾ ਇਸ ਸੇਵਾ ਦਾ ਨਹੀਂ ਲਿਆ ਜਾਂਦਾ। ਇਹ ਜਿਹੜੀਆਂ ਕਲਾਸਿਸ ਨੇ ਨਾ ਜੀ, ਗੁਰਦੁਆਰਾ ਗੁਰਮਤਿ ਪ੍ਰਕਾਸ਼ ਸਾਹਿਬ ਵਿਖੇ ਪਹਿਲਾਂ mansa ਵਿਖੇ ਚੱਲਦੀਆਂ ਸਨ, ਪਰ ਉੱਥੇ ਜਗ੍ਹਾ ਥੋੜ੍ਹੀ ਹੋਣ ਕਰਕੇ ਬਹੁਤ ਬੱਚੇ ਜਿਹੜਾ ਇਹਦਾ ਫਾਇਦਾ ਨਹੀਂ ਸੀ ਲੈ ਪਾਉਂਦੇ, ਲਾਹੇ ਲੈਣ ਤੋਂ ਰਹਿ ਜਾਂਦੇ ਹੁੰਦੇ ਸੀ। ਇੰਜੀਨੀਅਰ ਸੁਖਵਿੰਦਰ ਸਿੰਘ ਜੀ ਤੇ ਉਹਨਾਂ ਵੱਲੋਂ ਫਿਰ ਗੁਰਦੁਆਰਾ ਸਾਹਿਬ ਨੂੰ ਰਲ ਕੇ ਇਹ ਉਪਰਾਲਾ ਕੀਤਾ ਗਿਆ ਕਿ ਉਹਨਾਂ ਨੇ ਆਪਣਾ ਜਿਹੜਾ ਘਰ ਦਾ ਉੱਤੇ ਵਾਲਾ ਪੋਰਸ਼ਨ ਸੀ ਉਹਨੂੰ ਅਕੈਡਮੀ ਦੇ ਵਿੱਚ ਕਨਵਰਟ ਕੀਤਾ ਤੇ ਉਹਨਾਂ ਨੇ ਫਿਰ khalsa aid ਨੂੰ ਇਸ ਸਹਿਯੋਗ ਦੇ ਲਈ ਬੇਨਤੀ ਪੱਤਰ ਜਿਹੜਾ ਕਿ ਭੇਜਿਆ ਸੀ ਵੀ ਜਿਹੜੇ ਸਾਜ਼ ਨੇ ਉਹਨਾਂ ਦੇ ਵਿੱਚ ਮਦਦ ਕੀਤੀ ਜਾਵੇ। ਸੋ ਉਹ ਸਾਜ਼ਾਂ ਦੀ ਜਿਹੜੀ ਮਦਦ ਹੈ khalsa aid ਵੱਲੋਂ ਕੀਤੀ ਗਈ ਹੈ ਤੇ ਜਿਹੜੇ ਸਿਖਾਉਣ ਵਾਲੇ ਵੀਰ ਨੇ ਇੱਥੇ ਭਾਈ ਪਵਿੱਤਰ ਸਿੰਘ ਜੀ ਤੇ ਭਾਈ ਅਵਤਾਰ ਸਿੰਘ ਜੀ, ਉਹਨਾਂ ਦੇ ਜਿਹੜੀਆਂ ਸੇਵਾਵਾਂ ਦਾ ਖਰਚਾ ਉਹ ਗੁਰਦੁਆਰਾ ਸਾਹਿਬ ਵੱਲੋਂ ਚੁੱਕਿਆ ਜਾਂਦਾ ਜੀ। ਤੇ ਇਹ ਜਿਹੜੀਆਂ ਕਲਾਸਿਸ ਨੇ ਹਫ਼ਤੇ 'ਚ ਛੇ ਦਿਨ ਹੁੰਦੀਆਂ ਨੇ, ਸ਼ਾਮ ਚਾਰ ਵਜੇ ਤੋਂ ਲੈ ਕੇ ਸੱਤ ਵਜੇ ਤੱਕ। khalsa aid ਵੱਲੋਂ ਪਹਿਲਾਂ ਵੀ ਇਸ ਪ੍ਰਕਾਰ ਦੀਆਂ ਜਿਹੜੀਆਂ ਸੇਵਾਵਾਂ ਨੇ ਦੋ ਹਜ਼ਾਰ ਦਸ ਨੌ ਦੇ ਵਿੱਚ ਜਿਹੜੀਆਂ ਸ਼ੁਰੂ ਕੀਤੀਆਂ ਗਈਆਂ ਸਨ ਤੇ ਕਾਫੀ ਲੰਮਾ ਸਮਾਂ ਜਿਹੜੀਆਂ ਚੱਲੀਆਂ ਵੀ ਨੇ। ਗੁਰਮਤਿ ਸੰਗੀਤ ਅਕੈਡਮੀਜ਼ ਜਿਹੜੀਆਂ ਸੀਗੀਆਂ ਉਹ ਸਰਹੱਦੀ punjab ਦੇ ਸਰਹੱਦੀ ਇਲਾਕਿਆਂ ਦੇ ਵਿੱਚ ਸ਼ੁਰੂ ਹੋਈਆਂ ਸੀਗੀਆਂ। ਜਦੋਂ ਬੈਚ ਮੁਕੰਮਲ ਹੋ ਗਏ, ਅੱਗੇ ਬੱਚਿਆਂ ਦੀ ਗਿਣਤੀ ਘਟਣ ਕਰਕੇ ਉਹ ਕਲਾਸਿਸ ਫਿਰ ਥਾਂ ਥਾਂ ਤੇ ਜਿਹੜੀਆਂ ਬੰਦ ਹੋ ਗਈਆਂ ਸਨ। ਪਰ ਇੱਥੇ ਜਿਵੇਂ ਸੰਗਤ ਵੱਲੋਂ ਅਪਰੋਚ ਕੀਤੀ ਗਈ ਸੀ, ਇੰਜੀਨੀਅਰ ਸੁਖਵਿੰਦਰ ਸਿੰਘ ਜੀ ਵੱਲੋਂ ਜਿਵੇਂ ਅਪਰੋਚ ਕੀਤੀ ਗਈ ਸੀ ਇਸ ਬਾਬਤ ਇਲਾਕੇ ਦੀ ਸੰਗਤਾਂ ਦੇ ਸੰਬੰਧੀ, ਇੱਥੇ ਜਿਹੜੀ ਮਦਦ ਉਵੇਂ ਹੀ ਜੇਕਰ punjab ਦੇ ਵੀ ਹੋਈਆਂ ਸੇਵਾਵਾਂ ਚੱਲ ਰਹੀਆਂ ਨੇ ਤੇ ਉੱਥੇ ਸਾਡੇ ਕਿਸੇ ਵੀ ਸਹਿਯੋਗ ਦੀ ਲੋੜ ਹੁੰਦੀ ਹੈ ਤਾਂ ਅਸੀਂ ਉੱਥੋਂ ਦੀ ਸੰਗਤ ਨੂੰ ਵੀ ਬੇਨਤੀ ਕਰਦੇ ਹਾਂ ਕਿ ਉਹ khalsa aid ਦੇ ਨਾਲ ਸੰਪਰਕ ਜ਼ਰੂਰ ਕਰਨ। ਇਹ ਜਿਹੜੀ ਸਪੋਰਟ ਹੈ ਉਹ ਖੁੱਲ੍ਹੇ ਰੂਪ 'ਚ ਹੈ ਕਿ ਕੱਲ੍ਹ ਨੂੰ ਆਉਣ ਵਾਲੇ ਸਮੇਂ ਦੇ ਸਾਜ਼ਾਂ ਦੀ ਲੋੜ ਪੈਂਦੀ ਹੈ ਤਾਂ ਉਹ ਵੀ khalsa aid ਵੱਲੋਂ ਜਿਹੜੇ ਮੁਹੱਈਆ ਕਰਵਾਏ ਜਾਣਗੇ।
ਤਿਨ ਕੇ ਕੁਲ ਉਦਾਰੇ। ਸਤਿਗੁਰ ਬਚਨ।